Ludhiana ਦੇ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਪਹੁੰਚ ਕੇ ਇੱਕ ਵੱਡੇ ਜੋ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਇੱਕ ਗੁਰੂ ਘਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਘਰੋਂ ਭੱਜੇ ਹੋਏ ਮੁੰਡੇ ਕੁੜੀਆਂ ਦੇ ਵਿਆਹ ਕਰਵਾਏ ਜਾਂਦੇ ਸੀ। ਸ਼ਰੇਆਮ ਇਹਨਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਕਿਵੇਂ ਅ, ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਸਨ। ਹਾਲਾਂਕਿ ਮੌਕੇ ਤੇ ਹੀ ਜਦੋਂ ਨਿਹੰਗ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ, ਮੌਕੇ ਤੇ ਪਹੁੰਚਦੇ ਨੇ ਤੇ ਇਹਨਾਂ ਨੂੰ ਲੱਖ ਦੀਆਂ ਲਾਹਣਤਾਂ ਪਾਈਆਂ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਅੰਦਰ ਇਹਨਾਂ ਦੇ ਵੱਲੋਂ ਬੇਅਦਬੀ ਵੀ ਕੀਤੀ ਗਈ ਸੀ, ਜਿਸ ਨੂੰ ਦੇਖ ਕੇ ਨਿਹੰਗ ਸਿੰਘ ਕਾਫੀ ਭੜਕ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਲਾਹਣਤਾਂ ਪਾਈਆਂ ਜਾਂਦੀਆਂ ਨੇ। ਮੌਕੇ ਤੇ ਹੋਰ ਕੀ ਕੁਝ ਵਾਪਰਿਆ ਸੀ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਮੈਡਮ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਦਿਲਰਾਜਪ੍ਰੀਤ ਕੌਰ। ਇਸੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਸਾਡੀ ਕਸਟਡੀ ਦੇ ਵਿੱਚ ਹੈ। ਠੀਕ ਹੈ, ਇਹ ਮਾਤਾ ਜੀ ਵਿਆਹ ਕਰਾਉਂਦੇ ਸੀਗੇ, ਕੋਰਟ ਦੇ ਵਿੱਚ ਮੰਨ ਕੇ ਵੀ ਆਏ ਨੇ।
ਹਾਂਜੀ, ਕੀ ਗੱਲਬਾਤ ਹੋਈ?
ਆਹ ਦੇਖੋ ਉਹਨਾਂ ਦੀ ਕਾਪੀ ਕੋਰਟ ਦੀ, ਜਿਹੜੀ ਇਹਨਾਂ ਤੇ ਗਵਾ- ਅ, ਗਵਾਹੀ ਆ, ਉਹਦੀ ਕਾਪੀ ਹੈਗੀ ਆ ਕੋਰਟ ਦੀ। ਠੀਕ ਹੈ, ਸਾਡੇ ਕੋਲ ਇਹਨਾਂ ਨੇ ਖੁਦ ਮੰਨਿਆ ਵੀ ਮੈਂ ਵਿਆਹ ਕਰਾਉਂਦੀ ਰਹੀ ਹਾਂ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਨਹੀਂ ਕਰਾਉਂਦੀ। ਸਾਰਾ ਮਹੱਲਾ ਸਾਡੇ ਘਰੇ ਗਿਆ, ਉਹ ਵੀਡੀਓ ਸਾਡੇ ਕੋਲ ਆ, ਉਹ ਹਾਲੇ ਸਾਨੂੰ ਮਿਲ ਨਹੀਂ ਰਹੇਗੀ, ਬੱਚਿਆਂ ਦੇ ਕੋਲ ਆ, ਕਿਉਂਕਿ ਬੱਚੇ ਇਸ ਵਕਤ ਉਹ ਹੈ
ਅੱਛਾ, ਇੱਕ ਗੱਲ ਬਾਬਾ ਜੀ ਤੁਹਾਨੂੰ ਹੋਰ ਦੱਸਣ ਲੱਗੇ,
ਹੁਣ ਬਾਬਾ ਜੀ ਦਾ ਸਰੂਪ ਕਿੱਥੇ?
ਜੀ। ਉਹ ਅਸੀਂ ਆਲਮਗੀਰ
ਜਮ੍ਹਾਂ ਕਰਾ
ਇੱਕ ਮਿੰਟ ਬਾਬਾ ਜੀ।
ਸਾਹਿਬ ਉੱਥੇ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾ ਦਿੱਤਾ।
ਹਾਂਜੀ।
ਠੀਕ ਹੈ, ਜਿਹੜਾ ਅ, ਗੁਰੂ ਮਹਾਰਾਜ ਜੀ ਦਾ ਸਰੂਪ ਸੀਗਾ, ਕਮੇਟੀ ਵਾਲਿਆਂ ਨੇ ਸਾਨੂੰ ਕਿਹਾ, ਅਸੀਂ ਉੱਥੇ ਜਮ੍ਹਾਂ ਕਰਵਾ ਆਏ ਹਾਂ।
ਜੀ। ਹਾਂਜੀ।
ਠੀਕ ਹੈ, ਉਹਨਾਂ ਨੇ ਕਿਹਾ ਵੀ ਤੁਹਾਡੇ ਪ੍ਰਬੰਧ ਨਹੀਂ ਪੂਰੇ ਗਏ ਤੇ ਤੁਸੀਂ ਇਹ ਜਿਹੜਾ ਹੈ ਵੀ ਗੁਰਦੁਆਰਾ ਸਾਹਿਬ ਅ, ਨਹੀਂ ਚਲਾ ਸਕਦੇਗੇ। ਅਸੀਂ ਇਹਨਾਂ ਸਾਰਿਆਂ ਨੂੰ ਕਿਹਾ ਤੁਸੀਂ ਚੱਲੋ, ਕੋਈ ਸਾਡੇ ਨਾਲ ਨਹੀਂ ਚੱਲਿਆ।
ਕਹਿੰਦੇ ਵੀ ਫਰਜ਼ੀ ਵਿਆਹ ਕੀਤੇ ਜਾਂਦੇ ਸੀ।
ਉਹ ਇਹ ਕਰਦੇ ਸੀ ਜੀ, ਅਸੀਂ ਨਹੀਂ ਕਰਦੇ।
ਇਹ ਕਰਦੇ ਸੀ ਪਤਾ। ਦੋ ਵਾਰ ਤਾਂ ਉਹ ਆਏ ਤੇ ਦੋ ਵਾਰੀ ਆਲਮਗੀਰ ਸਾਹਿਬ ਵਾਲੇ ਆਏ ਨੇ ਇੱਥੇ ਸ਼ਿਕਾਇਤ ਤੇ ਚੈੱਕ, ਸ਼ਿਕਾਇਤ ਵੀ ਅਸੀਂ ਨਹੀਂ ਕੀਤੀ। ਉਹ ਚੈੱਕ ਕਰਕੇ ਗਏ ਨੇ ਤੇ ਪੰਜਾਂ ਚੌਂ ਮੈਂਬਰਾਂ ਨੇ ਸਾਈਨ ਕਰ ਦਿੱਤੇ ਵੀ ਇਹ ਅਸੀਂ ਬਾਬਾ ਜੀ ਨੂੰ ਵਿਆਹ ਨਹੀਂ ਕਰਨ ਦਿੰਦੇ। ਉਹ ਜਿੰਨਾ ਪੰਜਾਂ ਚੌਂ ਨੇ ਸਾਈਨ ਕੀਤੇ, ਉਹ ਨਾਲ ਰਲੇ ਸੀ। ਠੀਕ ਹੈ, ਇਹ ਹਿੱਸਾ ਪੱਤੀ ਕਰਦੇ ਸੀ। ਸਾਡਾ ਤਾਂ ਜਦੋਂ ਕੇਸ ਚੱਲਿਆ, ਦਸ ਸਾਲ ਕੇਸ ਚੱਲਿਆ ਸੀ ਤਾਂ ਬਾਬਾ ਜੀ ਦਸ ਸਾਲ ਗੁਰਦੁਆਰਾ ਸਾਹਿਬ ਨਹੀਂ ਆਏ, ਦਸ ਸਾਲ ਨਹੀਂ ਆਏ, ਦਸ ਸਾਲ ਕੇਸ ਚੱਲਦਾ ਰਿਹਾ। ਠੀਕ ਹੈ ਜੀ।
ਅੱਛਾ ਜੀ।
ਤੇ ਉਹ ਕੇਸ ਅਸੀਂ ਜਿੱਤੇ ਆ। ਆਹ ਜਿਹੜਾ ਕੇਸ ਆ ਇਹ ਅਲੱਗ ਆ, ਇਹ ਦੁਬਾਰਾ ਜਿਹੜਾ ਕੇਸ ਅਸੀਂ ਬਾਬਾ ਜੀ ਤੋਂ ਜਿੱਤੇ ਨਾ, ਉਹ ਅਲੱਗ ਆ।
ਅੱਛਾ ਜੀ।
ਉਹ ਕੇਸ ਜਿੱਤ ਕੇ ਤੇ ਉਹ ਮੁੜ ਕੇ ਅਸੀਂ ਜਦੋਂ ਆਲਮਗੀਰ ਸਾਹਿਬ ਲਿਖਾਇਆ ਵੀ ਆ ਜਾ ਕੇ ਵੀ ਐਂ ਕਰਕੇ ਭਾਜੀ ਉੱਥੇ ਇੰਨਾ ਕੁਝ ਪਿਆ ਹੈ ਵੀ ਇਹਦਾ ਕੀ ਕਰੀਏ, ਉਹ ਕਹਿੰਦੇ ਵੀ ਸਾਡੇ ਕੋਲ ਮਾ- ਗ- ਗ- ਖਤਮ ਹੋਏ ਹੋਏ ਆ ਮਹਾਰਾਜ ਦੀਆਂ ਬੀੜਾਂ, ਵੀ ਤੁਸੀਂ ਬਾਅਦ ਦੇ ਵਿੱਚ ਉਹ ਤੁਹਾਨੂੰ ਦੇ ਦਿਆਂਗੇ। ਮੈਂ ਕਿਹਾ ਚਲੋ ਠੀਕ ਆ। ਇੱਥੇ ਮਹੱਲੇ ਜਾਣ ਕੇ ਗੱਲ ਕੀਤੀ ਵੀ ਆਪਾਂ ਭਾਈ ਕੋਈ ਦਸ ਵੀਹ ਪੰਜਾਹ ਹਿੱਸਾ ਜੇ ਕਿਸੇ ਨੇ ਪਾਉਣਾ ਤੇ ਪਾ ਲਓ, ਆਪਾਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਜਾਣੇ ਨੇ। ਜਦੋਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਗਏ ਆ, ਇੱਕ ਰੁਪਈਆ ਵੀ ਨਹੀਂ ਕਿਸੇ ਨੇ ਪਾਇਆ। ਗੱਡੀ ਤੇ ਚੜ੍ਹ ਕੇ ਉਂਝ ਜ਼ਰੂਰ ਬੀਬੀਆਂ ਗਈਆਂ ਚਲੀਆਂ। ਸੁਣ ਲਓ ਗੱਲ, ਸੁਣੋ, ਸੁਣ ਸੁਣ ਲਓ ਗੱਲ, ਹਨਾ ਜੀ। ਤੇ ਆਹ ਕੰਮ ਹੋਇਆ। ਹੁਣ ਇਹ ਕੱਲ ਦੇ ਨਾਲ ਭੰਗੜਾ ਕਿਸ ਚੀਜ਼ ਪਿੱਛੇ ਪਾ ਰਿਹਾ, ਇਹ ਤੁਹਾਨੂੰ ਇਹਨਾਂ ਨੂੰ ਗੁਰੂ ਘਰ ਨਾਲ ਕੋਈ ਨਹੀਂਗਾ। ਜਦੋਂ
ਮੇਨ ਸਵਾਲ ਤੇ ਆਓ, ਜਿਹੜਾ ਉਸ ਬੰਦੇ ਤੇ ਤੁਸੀਂ ਰੋਪ ਲਾ ਰਹੇ ਵੀ
ਉਹ ਵਿਆਹ ਕਰਦਾ, ਉਹ ਕਰਾਉਂਦਾ ਸੀਗਾ ਵਿਆਹ?
ਕਿਹੜਾ ਜੀ?
ਜਿਹੜਾ ਬੰਦਾ ਇੱਥੇ ਹੁਣ ਬੈਠਾ ਸੀ ਪਾਠੀ ਸਾਹਿਬ।
ਬਾਬਾ ਜੀ, ਜ- ਗੱਲ ਐ ਨਿਬੜਨੀ ਏ, ਇਹਦਾ ਤੁਸੀਂ ਸਹੁੰ ਚੁਕਾਓ ਤੇ ਜਾਂ ਉੱਥੇ ਲੰਮੇ ਪਾਓ ਮੈਨੂੰ ਵੀ ਤੇ ਉਹਨੂੰ ਵੀ। ਤੇ ਮੇਰੀ ਇੱਕ ਗੱਲ ਤਾਂ ਸੁਣ ਲਓ, ਉਹ ਭਾਪਾ ਬਣਿਆ ਤਿੰਨਾਂ ਚੌਂ ਥਾਵਾਂ ਤੇ, ਆਪਦੇ ਮੂੰਹੋਂ ਮੰਨਿਆ ਉਹ ਵੀ। ਮੈਂ ਤੁਹਾਨੂੰ ਨਾ, ਮੁੰਡਾ ਸਾਡਾ ਇੱਥੇ ਘਰੇ ਹੈ ਨਹੀਂਗਾ, ਉਹ ਨਾ ਇਹ ਮ- ਇਹਨਾਂ ਨੇ ਜਿਹੜੇ ਉਂਝ ਤਾਂ ਪਤਾ ਲੱਗਣਾ ਹੀ ਲੱਗਣਾ ਸੀ ਜਦੋਂ ਇਕੱਠੇ ਹੋਏ ਨਾ, ਤੇ ਇਹਨੇ ਆਪਦੇ ਮੂੰਹੋਂ ਕਿਹਾ, ਕਹਿੰਦਾ ਮੈਂ ਤਾਂ ਇੱਕ ਵਾਰੀ ਅ, ਅ, ਪਾਈ ਹੈ ਗਵਾਹੀ, ਚਾਹੇ ਇੱਕ ਵਾਰੀ ਪਾਈ ਚਾਹੇ ਦੋ ਵਾਰੀ। ਇਹਨੂੰ ਪੁੱਛ ਲਓ, ਆ ਸਹੁੰ ਸਹੁੰ ਤੇ ਗੱਲ ਜਾਣੀ ਹੈ, ਪੁੱਛ ਲਓ ਇਹਨੇ ਕਿਹਾ ਕਿ ਨਹੀਂ। ਮਹਿੰਦਰ ਸਿੰਘ, ਰੱਬ ਨੂੰ ਯਾਦ ਦੇਣੀ ਸੱਚ- ਦੱਸੀ।
ਤੇਰੇ ਸਹੁੰ ਦੀ ਲੋੜ ਹੀ ਕੋਈ ਨਹੀਂ।
ਵਿਆਹ ਤੁਸੀਂ ਕਰਾਇਆ?
ਦੇਖੋ ਜੀ, ਉਹ ਗੱਲ ਕੀ ਹੋਈ ਸੀਗੀ, ਜਦੋਂ ਇੱਥੇ ਬਾਬਾ ਵਿਆਹ ਪੜ੍ਹ ਰਿਹਾ ਸੀਗਾ, ਮੈਂ ਇੱਥੇ ਆਇਆ, ਮੈਨੂੰ ਆਵਾਜ਼ ਮਾਰੀ ਬਾਬੇ ਨੇ।
ਹਾਂਜੀ। ਠੀਕ ਹੈ ਜੀ।
ਕਹਿੰਦਾ ਮਹਿੰਦਰ ਸਿੰਘ ਉੱਤੇ ਆਓ। ਠੀਕ ਹੈ ਜੀ, ਮੈਂ ਉੱਤੇ ਆ ਗਿਆ, ਵਿਆਹ ਹੋ ਗਿਆ। ਮੈਨੂੰ ਕਹਿੰਦਾ ਅਹ, ਇੱਥੇ ਆ ਖੜ, ਮੈਂ ਖੜ ਗਿਆ। ਕੁੜੀ ਮੁੰਡੇ ਦੇ ਪਿੱਛੇ ਖੜਾਇਆ, ਕਹਿੰਦਾ ਆਪਾਂ ਇਹਦਾ ਵਿਆਹ ਕਰਤਾ ਵੀ ਆਸ਼ੀਰਵਾਦ ਦੇਣਾ, ਆਸ਼ੀਰਵਾਦ ਦੇ ਦਿੱਤਾ।
ਅੱਛਾ ਜੀ।
ਠੀਕ ਹੈ ਜੀ। ਉਹ ਕਹਿੰਦਾ ਸਾਈਨ ਕਰ ਦੇ। ਮੈਨੂੰ ਨਹੀਂ ਪਤਾ ਕੀ ਚੱਕਰ ਕੀ ਨਹੀਂ, ਮੈਂ ਸਾਈਨ ਕੀਤੇ।
ਠੀਕ ਹੈ ਜੀ।
ਸਾਈਨ ਕਰਨ ਤੋਂ ਬਾਅਦ ਜਦੋਂ ਮੈਨੂੰ ਕਹਿੰਦਾ ਵੀ ਅਹ, ਅਹ, ਸ਼ਗਨ ਲੈ ਲੈ ਪੰਜ ਸੌ। ਮੈਂ ਕਾਹਦਾ? ਘਰੇ ਪੁੱਛੋ ਘਰਦਿਆਂ ਨੂੰ। ਮੈਂ ਕਿਹਾ, ਮੈਂ ਬਾਬਾ ਪੰਜ ਸੌ ਰੁਪਏ ਦੇ ਦੇ, ਪਤਾ ਨਹੀਂ ਕਾਹਦਾ ਦਿੰਦਾ ਸੀ, ਇਹੀ ਤੁਹਾਨੂੰ ਕਿਹਾ ਮੈਂ। ਠੀਕ ਹੈ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਬਾਬਾ ਅਹ, ਜਿਹੜੇ ਉਥੋਂ ਕਚਹਿਰੀਆਂ ਜੋ ਕਚਹਿਰੀਆਂ 'ਚ ਆਉਂਦੇ ਆ ਵਿਆਹ, ਉਹ ਕਰਾਉਂਦਾ।
ਅੱਛਾ।
ਉਸ ਤੋਂ ਬਾਅਦ ਅਸੀਂ ਗੁਰਦੁਆਰੇ ਆਉਣਾ ਛੱਡਤਾ।
ਠੀਕ ਹੈ।
ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਚੱਲਦਾ ਪਿਆ ਕੇਸ।
ਠੀਕ ਹੈ ਜੀ।
ਇੱਕ ਵਾਰੀ ਇਹਨਾਂ ਨੇ ਸਮਾਨ ਵੀ
ਬਾਬਾ ਜੀ ਜਿਹੜੇ ਵਿਆਹ ਕਰਦੇ ਸੀ, ਉਹ ਫਰਜ਼ੀ ਵਿਆਹ ਕਰਦੇ ਸੀ?
ਹਾਂ, ਜਿਹੜੇ ਕਚਹਿਰੀਆਂ 'ਚ ਆਉਂਦੇ, ਵਕੀਲ ਨਾਲ ਆਉਂਦਾ ਸੀਗਾ।
ਠੀਕ ਹੈ, ਕੁੜੀ ਮੁੰਡੇ ਭੱਜੇ ਜਿਹੜੇ ਆਂਦੇ ਸੀ?
ਆ ਇਹ ਕੁੜੀ ਮੁੰਡੇ ਭੱਜੇ ਹੋਣਗੇ ਜਾਂ ਵਕੀਲ ਜਿਹੜੇ ਜੋ ਵੀ।
ਆ ਉਹੀ ਕੋਰਟ ਵਾਲੇ
ਤੁਸੀਂ ਮੰਨ- ਹੁਣੇ ਤੁਸੀਂ ਮੰਨੇ ਵੀ ਵਿਆਹ ਕਰਵਾਉਂਦੇ ਸੀ ਤੇ ਮੈਂ ਕੋਲ ਇੱਕ ਬੇਨਤੀ ਸੁਣੋ, ਮੈਂ ਕੋਲ ਖੜਾ ਸੀ ਤੇ ਉਹਨਾਂ ਨੇ ਕਿਹਾ ਆਸ਼ੀਰਵਾਦ ਦੇ ਦਿਓ ਤੇ ਮੈਂ ਆਸ਼ੀਰਵਾਦ ਦੇਤਾ।
ਹਾਂਜੀ, ਹਾਂਜੀ। ਇੱਕ ਹਾਂ, ਉਹ- ਹਾਂ, ਦੇਤਾ। ਠੀਕ।
ਤੇ ਮਤਲਬ ਤੁਸੀਂ ਗਵਾਹੀ ਵੀ ਪਾਈ ਹੈ, ਸਾਈਨ ਵੀ ਕੀਤੇ ਉੱਥੇ?
ਸਾਈਨ ਵੀ ਕੀਤੇ ਆ।
ਅੱਛਾ, ਮਤਲਬ ਤੁਹਾਨੂੰ ਪਤਾ ਸੀ ਵਿਆਹ ਹੋ ਰਿਹਾ?
ਨਹੀਂ, ਉਹ ਇਹ ਨਹੀਂ ਪਤਾ ਵੀ ਭੱਜੇ ਹੋਏ ਨੇ ਉਹ ਜਾਂ ਕਚਹਿਰੀਆਂ 'ਚੋਂ ਆਏ ਆ, ਇਹ ਨਹੀਂ ਪਤਾ।
ਹੂੰ ਪਰਿਵਾਰ ਨਾਲ ਉਦੋਂ ਪਰਿਵਾਰ ਨਹੀਂ ਨਾਲ ਸੀਗਾ?
ਹੈਗੇ ਸੀ ਛੇ ਸੱਤ ਜਣੇ ਸੀ ਨਾਲ ਉਹਨਾਂ ਦੇ।
ਕੁੜੀ ਮੁੰਡੇ ਦਾ?
ਹਾਂਜੀ, ਛੇ ਸੱਤ ਜਣੇ ਸੀਗੇ।
ਕਿੰਨੇ ਕੁ ਵਿਆਹ ਏਦਾਂ ਦੇ?
ਕਿੰਨੇ ਕਰਾ
ਇਹ ਨਹੀਂ ਪਤਾ ਜੀ, ਮੈਂ ਮੈਂ ਉਸ ਤੋਂ ਬਾਅਦ ਗੁਰਦੁਆਰੇ ਆਉਣਾ ਬੰਦ ਕਰਤਾ ਸੀਗਾ।
ਤੁਹਾਡੇ ਸਾਹਮਣੇ ਕਿੰਨੇ
ਤੁਹਾਡੇ ਸਾਹਮਣੇ ਕਿੰਨੇ ਹੋਏ ਆ?
ਨਹੀਂ, ਮੈਨੂੰ ਨਹੀਂ ਪਤਾ, ਉਸ ਦੇ ਵਿੱਚ ਮੈਂ ਇਨਵੋਲਵ ਹੈ ਹੀ ਨਹੀਂ ਕਿਸੇ ਵਿਆਹ 'ਚ ਵੀ।
ਆ ਜਿਹੜਾ ਵਿਆਹ ਤੁਸੀਂ ਕਹਿ ਰਹੇ ਹੋ, ਹਾਂ ਵੀ ਉਹਨੇ ਕੋ ਵਿਆਹ ਤੁਹਾਡੇ ਅੱਖਾਂ ਸਾਹਮਣੇ ਕਿੰਨੇ ਹੋਏ ਆ?
ਇੱਕ ਮੈਂ ਤੁਹਾਨੂੰ ਕਹਿ ਰਿਹਾ, ਮੈਂ ਮੈਂ ਉਹਦੇ ਵਿੱਚ ਇਨਵੋਲਵ ਨਹੀਂ ਕਿਸੇ ਵਿਆਹ 'ਚ, ਨਾ ਆਉਣਾ ਜਾਣਾ।
ਇੱਕ ਵਿਆਹ ਹੋਇਆ?
ਹਾਂ, ਇੱਕ ਵਿਆਹ ਮੈਂ ਉਸ ਤੋਂ ਬਾਅਦ ਹਾਂਜੀ।
ਸਾਹਮਣੇ ਹੋਇਆ? ਤੁਸੀਂ ਗਵਾਹ ਵੀ ਬਣੇ, ਸਾਈਨ ਵੀ ਕੀਤੇ?
ਹਾਂਜੀ, ਉਹ ਕਿਵੇਂ ਸਾਈਨ ਕੀਤੇ।
ਪ੍ਰੀਤਨਗਰ ਚ।
ਅੱਛਾ, ਅੱਜ ਬਾਬਾ ਜੀ ਹੁਣੀ ਪਹੁੰਚੇ ਆ, ਅ, ਦ- ਦੱਸਿਆ ਜਾ ਰਿਹਾ ਕਿ ਅ, ਗੁਰੂ ਘਰ ਦੇ ਵਿੱਚ ਵਿਆਹ ਕਰਵਾਏ ਜਾਂਦੇ ਸੀ, ਪੈਸੇ ਖਾਤੇ ਹੁੰਦੇ ਸੀ।
ਹਾਂਜੀ ਭਾਜੀ, ਉਹ ਨਾ ਪਹਿਲਾਂ ਪਹਿਲਾਂ ਨਾ ਮਤਲਬ ਇਦਾਂ ਸੀਗਾ, ਜਦੋਂ ਬਾਬਾ ਜੀ ਸੀਗੇ ਨਾ, ਜਦੋਂ ਇਹਨਾਂ ਦੇ ਮਤਲਬ ਵਿਆਹ ਮਤਲਬ ਹੁੰਦੇ ਸੀ ਬਹੁਤ ਜ਼ਿਆਦੇ, ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਕਦੇ ਦੇਖਿਆ ਨਹੀਂ ਨਾ ਕਦੇ ਆਏ ਆ ਵੀ ਵਕੀਲ ਆਉਂਦਾ ਸੀ ਨਾਲ ਜਾਂ ਕੋਈ ਹੋਰ ਆਉਂਦਾ ਸੀ। ਸਾਨੂੰ ਤਾਂ ਇੰਨਾ ਹੀ ਪਤਾ ਲੱਗਦਾ ਸੀ ਵੀ ਜਦੋਂ ਇੱਥੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਤਿੰਨ ਤਿੰਨ ਚਾਰ ਚਾਰ ਗੱਡੀਆਂ ਆਉਂਦੀਆਂ ਸੀ ਰੋਜ਼ ਦੇ, ਤਿੰਨ ਤਿੰਨ ਚਾਰ ਚਾਰ ਵਿਆਹ ਹੁੰਦੇ ਰਹੇ ਆ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਅ, ਅ, ਦਕਸ਼ਨਾ ਪੈਸੇ ਵੀ ਲੈ ਜਾਂਦੇ ਸੀ?
ਨਹੀਂ, ਇਹਨਾਂ ਨੂੰ ਪਤਾ ਹੋਊਗਾ, ਆਪਾਂ ਤਾਂ ਕਦੇ ਗੁਰਦੁਆਰੇ ਚ ਆਏ ਹੀ ਨਹੀਂ ਵੀਰ ਜੀ, ਉਹ ਤਾਂ ਇਹਨਾਂ ਨੂੰ ਹੀ ਪਤਾ।
ਉਸ ਟਾਈਮ ਕਿਹੜਾ ਸੀ ਗ੍ਰੰਥੀ, ਇਹ ਸੀਗੇ ਕਿ ਹੋਰ?
ਓਕੇ ਜੀ।
ਨਹੀਂ, ਜਿਹੜੇ।
ਮੈਂ ਜਥੇਦਾਰ ਕੁਲਦੀਪ ਸਿੰਘ ਜੀ ਬੋਲਦਾ ਜੀ, ਲੁਧਿਆਣੇ ਜ਼ਿਲ੍ਹੇ ਦਾ।
ਬਾਬਾ ਜੀ, ਅੱਗ ਲੱਗਦੀ ਅਸੀਂ ਤਾਂ ਮਹਾਰਾਜ ਦੇ।
ਹਾਂਜੀ।
ਉਹ ਮਾਤਾ, ਚੁੱਪ ਕਰ ਜਾ।
ਮਹਾਰਾਜ, ਪਤਾ ਗੱਲ ਕੀ ਹੋਈ ਆ, ਇੱਥੇ ਨਿਸ਼ਾਨ ਸਾਹਿਬ ਵੀ ਵਧਾਇਆ ਗਿਆ ਹੈਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਵੀ ਮਹਾਰਾਜ ਇੱਥੇ ਹੈ ਨਹੀਂ ਕਿ ਪ੍ਰਕਾਸ਼, ਤੇ ਇਹਨਾਂ ਨੇ ਕਹਿੰਦੇ ਵੀ ਗਾਂਹ ਜਗ੍ਹਾ ਵੇਚਣ ਲੱਗੇ ਹੈਗੇ ਆ ਸਕੂਲ ਦੇ ਵਿੱਚ। ਸਾਨੂੰ ਪਤਾ ਲੱਗਿਆ ਹੈਗਾ ਬੇਅਦਬੀ ਕੀਤੀ ਕਰਨ ਲੱਗੇ ਹੋਏ ਆ ਇੱਥੇ ਦੀ ਬੇਅਦਬੀ ਦਾ ਸਾਨੂੰ ਪਤਾ ਲੱਗਾ ਸੀ, ਤਾਂ ਪਹੁੰਚੇ ਇੱਥੇ ਜੀ। ਅੱਛਾ ਜੀ, ਦਾਨ ਨਹੀਂ ਜੀ ਵੇਚਣ ਲੱਗੇ ਤੇ ਪੰਜਾਹ ਬੰਦੇ ਕਹਿਣ ਦੇ ਆ।
ਜੀ, ਕੌਣ ਕਹਿੰਦਾ ਅਸੀਂ ਕਿਸੇ ਨੂੰ ਵੇਚੀ?
ਕਰੋ, ਅੱਗ ਲੱਗਦੀ, ਅਸੀਂ ਤਾਂ ਕੁਝ ਹੋਰ ਕੀਤਾ ਸੀ। ਇਹ ਬਾਬਾ ਜੀ, ਹੁਣ ਮੈਂ ਤੁਹਾਨੂੰ ਦੱਸਾਂ ਜਗ੍ਹਾ ਵੀ ਕਿਵੇਂ ਛੱਡੀ ਸੀ। ਸਾਡਾ ਮੁੰਡਾ ਨਾ ਸ਼ਹੀਦ ਹੋ ਗਿਆ ਸੀ ਪਿੰਡ। ਹੁਣ ਮੈਂ ਤੁਹਾਨੂੰ ਦੱਸਦਾ।
ਅੱਛਾ ਜੀ।
ਜਗ੍ਹਾ ਸੀ ਢਾਈ ਸੌ ਗਜ ਦਾ ਪਲਾਟ। ਚਲੋ ਵਿਗ- ਵਿ- ਉਹ ਤੇ ਅਸੀਂ ਫਸ ਗਏ ਮਹੂ ਥਾਣੇ 'ਚ।
ਇੱਕ ਮਿੰਟ ਜੀ।
ਤੇ ਕੰਮ ਖਰਾਬ ਹੁੰਦਾ ਹੁੰਦਾ ਹੋ ਗਿਆ।
ਅੱਛਾ ਜੀ, ਅੱਛਾ ਜੀ।
ਇੱਕ ਮਿੰਟ ਜੀ, ਗੱਲ ਕਰ ਲੈ ਲਓ।
ਗੱਲ ਉਹ ਨਹੀਂ।
ਨਹੀਂ ਨਹੀਂ, ਇੱਥੇ ਮਹਾਰਾਜ ਦਾ ਪ੍ਰਕਾਸ਼ ਸੀਗੇ ਵੀ ਤੁਸੀਂ ਇਹ ਲੈ ਕੇ ਗਏ ਹੋਏ ਇੱਥੋਂ?
ਹਾਂਜੀ।
ਅੱਛਾ ਜੀ, ਅੱਛਾ ਜੀ। ਅੱਛਾ ਜੀ, ਹਾਂਜੀ ਹਾਂਜੀ। ਅੱਛਾ।
ਉਹ ਸਾਰੇ ਲੈ ਗਏ ਆ।
ਚਾਬੀਆਂ ਲੈ ਕੇ ਆਓ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਇੱਕ ਮਿੰਟ ਰੁਕ ਜਾਓ, ਮੈਂ ਲੈ
ਠੀਕ ਹੈ ਜੀ।
ਉਹ ਸਿੱਧਾ ਹੋ ਜਾ।
ਚਲੋ ਦੇਖ ਲੈਣੇ ਬਾਬਾ ਜੀ, ਫਿਰ ਆਪਾਂ ਕਰਦੇ ਹਾਂ। ਮੈਨੂੰ ਸੰਗਤ ਤੇਰੀ ਇੱਥੋਂ ਦੇ ਮਹੱਲੇ ਵਾਲੇ ਆ, ਉਹ ਸਾਰੇ ਦੱਸਦੇ ਪਏ ਵੀ ਜਗ੍ਹਾ ਇਹ ਸਕੂਲ ਨੂੰ ਵੇਚਣ ਲੱਗੇ, ਅੰਦਰ ਅੰਦਰੋਂ ਗਰਾਊਂਡ ਗੱਲ ਚੱਲਦੀ ਪਈ ਆ। ਬਾਬਾ ਜੀ, ਤੁਹਾਡੀ ਮੈਂ ਮੈਂ ਬਚਨ ਮੰਨਦਾ, ਵਾਹਿਗੁਰੂ ਜੀ, ਤੁਹਾਡੇ ਤੁਹਾਡੇ ਮੈਂ ਬਚਨ ਮੰਨਦਾ, ਅੰਦਰੋਂ ਅੰਦਰੀ ਗੱਲ ਹੋਣ ਡਈ, ਅੰਦਰੋਂ ਅੰਦਰੀ।
ਮੰਮੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਜਿੱਥੇ ਵੀ ਕੋਈ ਕਾਰਵਾਈ ਹੁੰਦੀ ਆ ਤੇ ਅਸੀਂ ਪਹੁੰਚਦੇ ਆ। ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜੇਂਦਰ ਜੀ ਦੇ ਹੇਠ ਹੀ ਕੰਮ ਕਰਦੇ ਆ, ਸੇਵਾ ਕਰਦੇ ਆ, ਜੋ ਵੀ ਹੈ। ਤੇ ਅਸੀਂ ਸਾਨੂੰ ਉੱਥੇ ਫੋਨ ਪਹੁੰਚਿਆ ਉੱਥੇ ਲ- ਛਾਉਣੀ ਦੇ ਵਿੱਚ ਸਾਨੂੰ ਵੀ ਕਹਿੰਦੇ ਵੀ ਉੱਥੇ ਇੱਕ ਨਿਸ਼ਾਨ ਸਾਹਿਬ ਸੀਗਾ, ਉਹ ਵਧਾਇਆ ਗਿਆ ਹੈਗਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਉੱਥੋਂ ਵੀ ਲਿਜਾਇਆ ਗਿਆ ਹੈਗਾ। ਤੇ ਵੀ ਅਸੀਂ ਕਿਹਾ ਵੀ ਚਲੋ ਅਸੀਂ ਦੇਖ ਕੇ ਆਉਣੇ ਆ, ਕੋਈ ਕਾਰਵਾਈ ਕਰਕੇ ਆਉਣੇ, ਦੇਖਦੇ ਵੀ ਵਾਕਈ ਸਹੀ ਗੱਲ ਆ। ਜਦੋਂ ਅਸੀਂ ਵਾਕਈ ਇੱਥੇ ਆਏ ਤੇ ਵਾਕਈ ਉਹ ਗੱਲਾਂ ਸਾਡੀਆਂ ਸੱਚ ਪੂਰੀਆਂ ਹੋ ਗਈਆਂ ਨੇ। ਤੇ ਲੇਕਿਨ ਬਹੁਤ ਘਟਨਾ ਵਾਲੀ ਗੱਲ ਹੈਗੀ ਆ ਵੀ ਜਿਹੜੇ ਮਹੱਲੇ ਵਾਲੇ ਹੋ ਕੇ ਇੱਕ ਗੁਰੂ ਘਰ ਨਹੀਂ ਸੰਭਾਲ ਸਕਦੇ, ਉਹ ਹੋਰ ਕੀ ਸੰਭਾਲਣਗੇ, ਆਪਣਾ ਪਰਿਵਾਰ ਕੀ ਸੰਭਾਲਣਗੇ? ਜਿਹੜਾ ਇੱਕ ਗੁਰੂ ਘਰ ਬਹੁਤ ਵੱਡੀ ਚੀਜ਼ ਹੈ।
ਬਾਈ, ਡਿਊਟੀ ਕਿੰਨਾ ਦੀ ਸੀ? ਕਿਹੜੇ ਗ੍ਰੰਥੀ ਸਾਹਿਬ ਸੀ?
ਇਹ ਗ੍ਰੰਥੀ ਸਾਹਿਬ ਇੱਕ ਨੇ, ਦੋ ਗ੍ਰੰਥੀ ਸਾਹਿਬ ਹੈ। ਇੱਕ ਗ੍ਰੰਥੀ ਸਾਹਿਬ ਮਰ ਗਿਆ ਹੈਗਾ ਤੇ ਇੱਕ ਪਤਾ ਨਹੀਂ ਕਿਹੜਾ ਬਾਬਾ ਸੀਗਾ, ਇੱਕ ਗ੍ਰੰਥੀ ਸਾਹਿਬ ਹੋਰ ਸੀਗਾ ਜਿਹੜਾ ਦੱਸਿਆ ਤੁਸੀਂ।
ਬਾਬਾ ਜੀ ਦਾ ਭਰਾ ਸੀਗਾ ਜਿਹੜਾ, ਉਹ ਇਹ ਦੱਸਦੇ ਪਏ, ਆਪਾਂ ਨੂੰ ਨਹੀਂ ਪਤਾ ਵੀ, ਆਪਾਂ ਨੂੰ ਤਾਂ ਪਤਾ ਇੰਨਾ ਲੱਗਾ ਵੀ ਇੱਥੇ ਆਏ ਹੀ ਪਹੁੰਚੇ ਆ ਵੀ ਬੇਅਦਬੀ ਵਾਕਈ ਜਿਹੜੇ ਗੁਟਕਾ ਸਾਹਿਬ ਸੀਗੇ ਉਹ ਬਹੁਤ ਬੇਅਦਬੀ ਹੈ, ਬਹੁਤ ਮਸਤਾਨੇ ਹੋ ਚੁੱਕੇ ਸੀਗੇ, ਵੀ ਜ਼ਿਆਦਾ ਹੀ ਮਸਤਾਨੇ ਹੋ ਚੁੱਕੇ ਆ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਵੀ ਅਸੀਂ ਮਹਾਰਾਜ ਪ੍ਰਕਾਸ਼ ਜਿਹੜਾ ਹੈਗਾ ਅਸੀਂ ਲੈ ਕੇ ਗਏ ਆ ਕਿਤੇ ਉਹ ਆਲਮਗੀਰ ਸਾਹਿਬ। ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਉੱਥੋਂ ਆਏ ਹੋਇਆ, ਉਹ ਕਹਿੰਦੇ ਵੀ ਉਹਨਾਂ ਨੇ ਕੱਲ ਦਸ ਵਜੇ ਦਾ ਟਾਈਮ ਰੱਖਿਆ, ਕਹਿੰਦੇ ਵੀ ਇਹ ਸਕੂਲ ਅੰਦਰ ਗਰਾਊਂਡ, ਸਾਨੂੰ ਜਿੱਥੋਂ ਪਤਾ ਲੱਗਾ ਵੀ ਕਹਿੰਦੇ ਅੰਦਰ ਗਰਾਊਂਡ ਸਕੂਲ ਇਹ ਵਿਕਦਾ ਪਿਆ ਹੈਗਾ, ਤੇ ਉਹ ਕਹਿੰਦੇ ਵੀ ਨਹੀਂ ਅਸੀਂ ਦਾਨ ਕਰਦੇ ਪਏ ਆ। ਇਹ ਹੁਣ ਕੱਲ ਨੂੰ ਗੱਲਬਾਤ ਪਤਾ ਲੱਗੂ ਵੀ ਕੀ ਗੱਲਬਾਤ ਆ ਸਾਰੀ, ਕੱਲ ਲੱਗੂ ਜੀ, ਹੁਣ ਕੱਲ ਕਮੇਟੀ ਵਾਲੇ ਆ ਰਹੇ ਆ।
ਲੁਧਿਆਣਾ ਦੇ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਪਹੁੰਚ ਕੇ ਇੱਕ ਵੱਡੇ ਜੋ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਇੱਕ ਗੁਰੂ ਘਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਘਰੋਂ ਭੱਜੇ ਹੋਏ ਮੁੰਡੇ ਕੁੜੀਆਂ ਦੇ ਵਿਆਹ ਕਰਵਾਏ ਜਾਂਦੇ ਸੀ। ਸ਼ਰੇਆਮ ਇਹਨਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਕਿਵੇਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਸਨ। ਹਾਲਾਂਕਿ ਮੌਕੇ ਤੇ ਹੀ ਜਦੋਂ ਨਿਹੰਗ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਦਾ ਏ, ਮੌਕੇ ਤੇ ਪਹੁੰਚਦੇ ਨੇ ਤੇ ਇਹਨਾਂ ਨੂੰ ਲੱਖ ਦੀਆਂ ਲਾਹਣਤਾਂ ਪਾਈਆਂ ਜਾਂਦੀਆਂ ਨੇ। ਮੌਕੇ ਤੇ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਅੰਦਰ ਇਹਨਾਂ ਦੇ ਵੱਲੋਂ ਬੇਅਦਬੀ ਵੀ ਕੀਤੀ ਗਈ ਸੀ, ਜਿਸ ਨੂੰ ਦੇਖ ਕੇ ਨਿਹੰਗ ਸਿੰਘ ਕਾਫੀ ਭੜਕ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਲਾਹਣਤਾਂ ਪਾਈਆਂ ਜਾਂਦੀਆਂ ਨੇ। ਮੌਕੇ ਤੇ ਹੋਰ ਕੀ ਕੁਝ ਵਾਪਰਿਆ ਸੀ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਮੈਡਮ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਦਿਲਰਾਜਪ੍ਰੀਤ ਕੌਰ। ਇਸੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਸਾਡੀ ਕਸਟਡੀ ਦੇ ਵਿੱਚ ਹੈ। ਠੀਕ ਹੈ, ਇਹ ਮਾਤਾ ਜੀ ਵਿਆਹ ਕਰਾਉਂਦੇ ਸੀਗੇ, ਕੋਰਟ ਦੇ ਵਿੱਚ ਮੰਨ ਕੇ ਵੀ ਆਏ ਨੇ।
ਹਾਂਜੀ, ਕੀ ਗੱਲਬਾਤ ਹੋਈ?
ਆਹ ਦੇਖੋ ਉਹਨਾਂ ਦੀ ਕਾਪੀ ਕੋਰਟ ਦੀ, ਜਿਹੜੀ ਇਹਨਾਂ ਤੇ ਗਵਾ- ਅ, ਗਵਾਹੀ ਆ, ਉਹਦੀ ਕਾਪੀ ਹੈਗੀ ਆ ਕੋਰਟ ਦੀ, ਠੀਕ ਹੈ, ਸਾਡੇ ਕੋਲ। ਇਹਨਾਂ ਨੇ ਖੁਦ ਮੰਨੇ ਆ ਵੀ ਮੈਂ ਵਿਆਹ ਕਰਾਉਂਦੀ ਰਹੀ ਆ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਨਹੀਂ ਕਰਾਉਂਦੀ। ਸਾਰਾ ਮਹੱਲਾ ਸਾਡੇ ਘਰੇ ਗਿਆ, ਉਹ ਵੀਡੀਓ ਸਾਡੇ ਕੋਲ ਆ, ਉਹ ਹਾਲੇ ਸਾਨੂੰ ਮਿਲ ਨਹੀਂ ਰਹੇਗੀ, ਬੱਚਿਆਂ ਦੇ ਕੋਲ ਆ, ਕਿਉਂਕਿ ਬੱਚੇ ਇਸ ਵਕਤ ਉਹ ਹੈ।
ਅੱਛਾ, ਇੱਕ ਗੱਲ ਬਾਬਾ ਜੀ ਤੁਹਾਨੂੰ ਹੋਰ ਦੱਸਣ ਲੱਗੇ,
ਹੁਣ ਬਾਬਾ ਜੀ ਦਾ ਸਰੂਪ ਕਿੱਥੇ?
ਜੀ? ਉਹ ਅਸੀਂ ਆਲਮਗੀਰ
ਜਮ੍ਹਾਂ ਕਰਾ
ਇੱਕ ਮਿੰਟ ਬਾਬਾ।
ਸਾਹਿਬ ਉੱਥੇ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾ ਦਿੱਤਾ।
ਹਾਂਜੀ।
ਠੀਕ ਹੈ, ਜਿਹੜਾ ਅ, ਗੁਰੂ ਮਹਾਰਾਜ ਜੀ ਦਾ ਸਰੂਪ ਸੀਗਾ, ਕਮੇਟੀ ਵਾਲਿਆਂ ਨੇ ਸਾਨੂੰ ਕਿਹਾ ਅਸੀਂ ਉੱਥੇ ਜਮ੍ਹਾਂ ਕਰਵਾ ਆਏ ਹਾਂ।
ਜੀ ਹਾਂਜੀ।
ਠੀਕ ਹੈ, ਉਹਨਾਂ ਨੇ ਕਿਹਾ ਵੀ ਤੁਹਾਡੇ ਪ੍ਰਬੰਧ ਨਹੀਂ ਪੂਰੇ ਗਏ ਤੇ ਤੁਸੀਂ ਇਹ ਜਿਹੜਾ ਹੈ ਵੀ ਗੁਰਦੁਆਰਾ ਸਾਹਿਬ ਅ, ਨਹੀਂ ਚਲਾ ਸਕਦੇਗੇ। ਅਸੀਂ ਇਹਨਾਂ ਸਾਰਿਆਂ ਨੂੰ ਕਿਹਾ ਤੁਸੀਂ ਚੱਲੋ, ਕੋਈ ਸਾਡੇ ਨਾਲ ਨਹੀਂ ਚੱਲਿਆ।
ਕਹਿੰਦੇ ਵੀ ਫਰਜ਼ੀ ਵਿਆਹ ਕੀਤੇ ਜਾਂਦੇ ਸੀ।
ਉਹ ਇਹ ਕਰਦੇ ਸੀ ਜੀ, ਅਸੀਂ ਨਹੀਂ ਕਰਦੇ।
ਇਹ ਕਰਦੇ ਸੀ ਪਤਾ। ਦੋ ਵਾਰ ਤਾਂ ਉਹ ਆਏ ਤੇ ਦੋ ਵਾਰੀ ਆਲਮਗੀਰ ਸਾਹਿਬ ਵਾਲੇ ਆਏ ਨੇ ਇੱਥੇ, ਸ਼ਿਕਾਇਤ ਤੇ ਚੈੱਕ, ਸ਼ਿਕਾਇਤ ਵੀ ਅਸੀਂ ਨਹੀਂ ਕੀਤੀ। ਉਹ ਚੈੱਕ ਕਰਕੇ ਗਏ ਨੇ ਤੇ ਪੰਜਾਂ ਚੌਂ ਮੈਂਬਰਾਂ ਨੇ ਸਾਈਨ ਕਰ ਦਿੱਤੇ ਵੀ ਇਹ ਅਸੀਂ ਬਾਬਾ ਜੀ ਨੂੰ ਵਿਆਹ ਨਹੀਂ ਕਰਨ ਦਿੰਦੇ। ਉਹ ਜਿੰਨਾ ਪੰਜਾਂ ਚੌਂ ਨੇ ਸਾਈਨ ਕੀਤੇ ਉਹ ਨਾਲ ਰਲੇ ਸੀ, ਠੀਕ ਹੈ, ਇਹ ਹਿੱਸਾ ਪੱਤੀ ਕਰਦੇ ਸੀ। ਸਾਡਾ ਤਾਂ ਜਦੋਂ ਕੇਸ ਚੱਲਿਆ, ਦਸ ਸਾਲ ਕੇਸ ਚੱਲਿਆ ਸੀ ਤਾਂ ਬਾਬਾ ਜੀ ਦਸ ਸਾਲ ਗੁਰਦੁਆਰਾ ਸਾਹਿਬ ਨਹੀਂ ਆਏ, ਦਸ ਸਾਲ ਨਹੀਂ ਆਏ, ਦਸ ਸਾਲ ਕੇਸ ਚੱਲਦਾ ਰਿਹਾ, ਠੀਕ ਹੈ ਜੀ।
ਅੱਛਾ ਜੀ।
ਤੇ ਉਹ ਕੇਸ ਅਸੀਂ ਜਿੱਤੇ ਆ। ਆਹ ਜਿਹੜਾ ਕੇਸ ਆ ਇਹ ਅਲੱਗ ਆ, ਇਹ ਦੁਬਾਰਾ ਜਿਹੜਾ ਕੇਸ ਅਸੀਂ ਬਾਬਾ ਜੀ ਤੋਂ ਜਿੱਤੇ ਨਾ ਉਹ ਅਲੱਗ ਆ।
ਅੱਛਾ ਜੀ।
ਉਹ ਕੇਸ ਜਿੱਤ ਕੇ ਤੇ ਉਹ ਮੁੜ ਕੇ ਅਸੀਂ ਜਦੋਂ ਆਲਮਗੀਰ ਸਾਹਿਬ ਲਿਖਾਇਆ ਵੀ ਆ ਜਾ ਕੇ ਵੀ ਐਂ ਕਰਕੇ ਭਾਜੀ ਉੱਥੇ ਇੰਨਾ ਕੁਝ ਪਿਆ ਹੈ ਵੀ ਇਹਦਾ ਕੀ ਕਰੀਏ, ਉਹ ਕਹਿੰਦੇ ਵੀ ਸਾਡੇ ਕੋਲ ਖਤਮ ਹੋਏ ਹੋਏ ਆ ਮਹਾਰਾਜ ਦੀਆਂ ਬੀੜਾਂ, ਵੀ ਤੁਸੀਂ ਬਾਅਦ ਦੇ ਵਿੱਚ ਉਹ ਤੁਹਾਨੂੰ ਦੇ ਦਿਆਂਗੇ। ਮੈਂ ਕਿਹਾ ਚਲੋ ਠੀਕ ਆ। ਇੱਥੇ ਮਹੱਲੇ ਜਾਣ ਕੇ ਗੱਲ ਕੀਤੀ ਵੀ ਆਪਾਂ ਭਾਈ ਕੋਈ ਦਸ ਵੀਹ ਪੰਜਾਹ ਹਿੱਸਾ ਜੇ ਕਿਸੇ ਨੇ ਪਾਉਣਾ ਤੇ ਪਾ ਲਓ, ਆਪਾਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਜਾਣੇ ਨੇ। ਜਦੋਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਗਏ ਆ, ਇੱਕ ਰੁਪਈਆ ਵੀ ਨਹੀਂ ਕਿਸੇ ਨੇ ਪਾਇਆ। ਗੱਡੀ ਤੇ ਚੜ੍ਹ ਕੇ ਉਂਝ ਜ਼ਰੂਰ ਬੀਬੀਆਂ ਗਈਆਂ ਚਲੀਆਂ। ਸੁਣ ਲਓ ਗੱਲ, ਸੁਣੋ ਸੁਣ ਸੁਣ ਲਓ ਗੱਲ, ਹੈ ਨਾ ਜੀ। ਤੇ ਆਹ ਕੰਮ ਹੋਇਆ। ਹੁਣ ਇਹ ਕੱਲ੍ਹ ਦੇ ਨਾ ਭੰਗੜਾ ਕਿਸ ਚੀਜ਼ ਪਿੱਛੇ ਪਾ ਰਿਹਾ, ਇਹ ਤੁਹਾਨੂੰ ਇਹਨਾਂ ਨੂੰ ਗੁਰੂ ਘਰ ਨਾਲ ਕੋਈ ਨਹੀਂਗਾ। ਜਦੋਂ
ਮੇਨ ਸਵਾਲ ਤੇ ਆਓ, ਜਿਹੜਾ ਉਸ ਬੰਦੇ ਤੇ ਤੁਸੀਂ ਰੋਪ ਲਾ ਰਹੇ ਵੀ
ਉਹ ਵਿਆਹ ਕਰਦਾ, ਉਹ ਕਰਾਉਂਦਾ ਸੀਗਾ ਵਿਆਹ?
ਕਿਹੜਾ ਜੀ?
ਜਿਹੜਾ ਬੰਦਾ ਇੱਥੇ ਹੁਣ ਬੈਠਾ ਸੀ ਪਾਠੀ ਸਾਹਿਬ।
ਬਾਬਾ ਜੀ, ਗੱਲ ਐ ਨਿਬੜਨੀ ਏ ਇਹਦਾ, ਤੁਸੀਂ ਸਹੁੰ ਚੁਕਾਓ ਤੇ ਜਾਂ ਉੱਥੇ ਲੰਮੇ ਪਾਓ ਮੈਨੂੰ ਵੀ ਤੇ ਉਹਨੂੰ ਵੀ। ਤੇ ਮੇਰੀ ਇੱਕ ਗੱਲ ਤਾਂ ਸੁਣ ਲਓ, ਉਹ ਭਾਪਾ ਬਣਿਆ ਤਿੰਨਾਂ ਚੌਂ ਥਾਵਾਂ ਤੇ, ਆਪਦੇ ਮੂੰਹੋਂ ਮੰਨਿਆ ਉਹ ਵੀ। ਮੈਂ ਤੁਹਾਨੂੰ ਨਾ, ਮੁੰਡਾ ਸਾਡਾ ਇੱਥੇ ਘਰੇ ਹੈ ਨਹੀਂਗਾ, ਉਹ ਨਾ ਇਹਨਾਂ ਨੇ ਜਿਹੜੇ ਉਂਝ ਤਾਂ ਪਤਾ ਲੱਗਣਾ ਹੀ ਲੱਗਣਾ ਸੀ ਜਦੋਂ ਇਕੱਠੇ ਹੋਏ ਨਾ, ਤੇ ਇਹਨੇ ਆਪਦੇ ਮੂੰਹੋਂ ਕਿਹਾ, ਕਹਿੰਦਾ ਮੈਂ ਤਾਂ ਇੱਕ ਵਾਰੀ ਪਾਈ ਗਵਾਹੀ, ਚਾਹੇ ਇੱਕ ਵਾਰੀ ਪਾਈ ਚਾਹੇ ਦੋ ਵਾਰੀ। ਇਹਨੂੰ ਪੁੱਛ ਲਓ, ਆ ਸਹੁੰ ਸਹੁੰ ਤੇ ਗੱਲ ਜਾਣੀ ਹੈ, ਪੁੱਛ ਲਓ ਇਹਨੇ ਕਿਹਾ ਕਿ ਨਹੀਂ। ਮਹਿੰਦਰ ਸਿੰਘ ਰੱਬ ਨੂੰ ਜਾਣਦੇ ਨਹੀਂ ਦੱਸੀ।
ਸਹੁੰ ਦੀ ਲੋੜ ਹੀ ਕੋਈ ਨਹੀਂ।
ਵਿਆਹ ਤੁਸੀਂ ਕਰਵਾਇਆ?
ਦੇਖੋ ਜੀ, ਉਹ ਗੱਲ ਕੀ ਹੋਈ ਸੀਗੀ, ਜਦੋਂ ਇੱਥੇ ਬਾਬਾ ਵਿਆਹ ਪੜ੍ਹ ਰਿਹਾ ਸੀਗਾ, ਮੈਂ ਇੱਥੇ ਆਇਆ, ਮੈਨੂੰ ਆਵਾਜ਼ ਮਾਰੀ ਬਾਬੇ ਨੇ।
ਹਾਂਜੀ, ਠੀਕ ਹੈ ਜੀ।
ਕਹਿੰਦਾ ਮਹਿੰਦਰ ਸਿੰਘ ਉੱਤੇ ਆਓ। ਠੀਕ ਹੈ ਜੀ, ਮੈਂ ਉੱਤੇ ਆ ਗਿਆ, ਵਿਆਹ ਹੋ ਗਿਆ। ਮੈਨੂੰ ਕਹਿੰਦਾ ਇੱਥੇ ਆ ਖੜ੍ਹ, ਮੈਂ ਖੜ੍ਹ ਗਿਆ। ਕੁੜੀ ਮੁੰਡੇ ਦੇ ਪਿੱਛੇ ਖੜਾਇਆ, ਕਹਿੰਦਾ ਆਪਾਂ ਇਹਦਾ ਵਿਆਹ ਕਰਤਾ ਵੀ ਆਸ਼ੀਰਵਾਦ ਦੇਣਾ, ਆਸ਼ੀਰਵਾਦ ਦੇ ਦਿੱਤਾ।
ਅੱਛਾ ਜੀ।
ਠੀਕ ਹੈ ਜੀ। ਉਹ ਕਹਿੰਦਾ ਸਾਈਨ ਕਰ ਦੇ, ਮੈਨੂੰ ਨਹੀਂ ਪਤਾ ਕੀ ਚੱਕਰ ਕੀ ਨਹੀਂ, ਮੈਂ ਸਾਈਨ ਕੀਤੇ।
ਠੀਕ ਹੈ ਜੀ।
ਸਾਈਨ ਕਰਨ ਤੋਂ ਬਾਅਦ ਜਦੋਂ ਮੈਨੂੰ ਕਹਿੰਦਾ ਵੀ ਸ਼ਗਨ ਲੈ ਲੈ ਪੰਜ ਸੌ, ਮੈਂ ਕਾਹਦਾ? ਘਰੇ ਪੁੱਛੋ ਘਰਦਿਆਂ ਨੂੰ, ਮੈਂ ਕਿਹਾ ਮੈਂ ਬਾਬਾ ਪੰਜ ਸੌ ਰੁਪਏ ਦੇ ਦੇ, ਪਤਾ ਨਹੀਂ ਕਾਹਦਾ ਦਿੰਦਾ ਸੀ, ਇਹੀ ਤੁਹਾਨੂੰ ਕਿਹਾ ਮੈਂ। ਠੀਕ ਹੈ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਬਾਬਾ ਜਿਹੜੇ ਉੱਥੋਂ ਕਚਹਿਰੀਆਂ ਜੋ ਕਚਹਿਰੀਆਂ 'ਚ ਆਉਂਦੇ ਆ ਵਿਆਹ ਉਹ ਕਰਾਉਂਦਾ।
ਅੱਛਾ।
ਉਸ ਤੋਂ ਬਾਅਦ ਅਸੀਂ ਗੁਰਦੁਆਰੇ ਆਉਣਾ ਛੱਡਤਾ।
ਠੀਕ ਹੈ।
ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਚੱਲਦਾ ਪਿਆ ਕੇਸ।
ਠੀਕ ਹੈ ਜੀ।
ਇੱਕ ਵਾਰੀ ਇਹਨਾਂ ਨੇ ਸਮਾਨ ਵੀ
ਬਾਬਾ ਜੀ ਜਿਹੜੇ ਵਿਆਹ ਕਰਦੇ ਸੀ ਉਹ ਫਰਜ਼ੀ ਵਿਆਹ ਕਰਦੇ ਸੀ?
ਹਾਂ, ਜਿਹੜੇ ਕਚਹਿਰੀਆਂ 'ਚ ਆਉਂਦੇ ਵਕੀਲ ਨਾਲ ਆਉਂਦਾ ਸੀਗਾ।
ਠੀਕ ਹੈ। ਕੁੜੀ ਮੁੰਡੇ ਭੱਜੇ ਜਿਹੜੇ ਆਉਂਦੇ ਸੀ?
ਆ ਇਹ ਕੁੜੀ ਮੁੰਡੇ ਭੱਜੇ ਹੋਣਗੇ ਜਾਂ ਵਕੀਲ ਜਿਹੜੇ ਜੋ ਵੀ
ਆ ਉਹੀ ਕੋਰਟ ਵਾਲੇ
ਤੁਸੀਂ ਹੁਣੇ ਤੁਸੀਂ ਮੰਨੇ ਵਿਆਹ ਕਰਵਾਉਂਦੇ ਸੀ ਤੇ ਮੈਂ ਕੋਲ ਇੱਕ ਬੇਨਤੀ ਸੁਣੋ, ਮੈਂ ਕੋਲ ਖੜਾ ਸੀ ਤੇ ਉਹਨਾਂ ਨੇ ਕਿਹਾ ਆਸ਼ੀਰਵਾਦ ਦੇ ਦਿਓ ਤੇ ਮੈਂ ਆਸ਼ੀਰਵਾਦ ਦੇਤਾ।
ਹਾਂਜੀ ਹਾਂਜੀ ਇੱਕ ਦੇਤਾ।
ਤੇ ਮਤਲਬ ਤੁਸੀਂ ਗਵਾਹੀ ਵੀ ਪਾਈ ਹੈ, ਸਾਈਨ ਵੀ ਕੀਤੇ ਉੱਥੇ?
ਸਾਈਨ ਵੀ ਕੀਤੇ ਆ।
ਅੱਛਾ, ਮਤਲਬ ਤੁਹਾਨੂੰ ਪਤਾ ਸੀ ਵਿਆਹ ਹੋ ਰਿਹਾ?
ਨਹੀਂ, ਉਹ ਇਹ ਨਹੀਂ ਪਤਾ ਵੀ ਭੱਜੇ ਹੋਏ ਨੇ ਉਹ ਜਾਂ ਕਚਹਿਰੀਆਂ ਚੋਂ ਆਏ ਆ, ਇਹ ਨਹੀਂ ਪਤਾ।
ਹੂੰ ਪਰਿਵਾਰ ਨਾਲ ਉਦੋਂ ਪਰਿਵਾਰ ਨਹੀਂ ਨਾਲ ਸੀਗਾ?
ਹੈਗੇ ਸੀ ਛੇ ਸੱਤ ਜਣੇ ਸੀ ਨਾਲ ਉਹਨਾਂ ਦੇ।
ਕੁੜੀ ਮੁੰਡੇ ਦਾ?
ਹਾਂਜੀ, ਛੇ ਸੱਤ ਜਣੇ ਸੀਗੇ।
ਕਿੰਨੇ ਕੁ ਵਿਆਹ
ਕਿੰਨੇ ਕਰਾ?
ਇਹ ਨਹੀਂ ਪਤਾ ਜੀ, ਮੈਂ ਮੈਂ ਉਸ ਤੋਂ ਬਾਅਦ ਗੁਰਦੁਆਰੇ ਆਉਣਾ ਬੰਦ ਕਰਤਾ ਸੀਗਾ।
ਤੁਹਾਡੇ ਸਾਹਮਣੇ ਕਿੰਨੇ
ਤੁਹਾਡੇ ਸਾਹਮਣੇ ਕਿੰਨੇ ਹੋਏ ਆ?
ਨਹੀਂ, ਮੈਨੂੰ ਨਹੀਂ ਪਤਾ, ਉਸ ਦੇ ਵਿੱਚ ਮੈਂ ਇਨਵੋਲਵ ਹੈ ਹੀ ਨਹੀਂ ਕਿਸੇ ਵਿਆਹ 'ਚ ਵੀ।
ਆ ਜਿਹੜਾ ਵਿਆਹ ਤੁਸੀਂ ਕਹਿ ਰਹੇ ਹੋ, ਹਾਂ ਵੀ ਉਹਨੇ ਕੋ ਵਿਆਹ ਤੁਹਾਡੀ ਅੱਖਾਂ ਸਾਹਮਣੇ ਕਿੰਨੇ ਹੋਏ ਆ?
ਇੱਕ ਮੈਂ ਤੁਹਾਨੂੰ ਕਹਿ ਰਿਹਾ, ਮੈਂ ਮੈਂ ਉਹਦੇ ਵਿੱਚ ਇਨਵੋਲਵ ਨਹੀਂ ਕਿਸੇ ਵਿਆਹ 'ਚ, ਨਾ ਆਉਣਾ ਜਾਣਾ। ਹਾਂ, ਇੱਕ ਵਿਆਹ ਮੈਂ ਉਸ ਤੋਂ ਬਾਅਦ। ਹਾਂਜੀ।
ਤੁਸੀਂ ਗਵਾਹ ਵੀ ਬਣੇ, ਸਾਈਨ ਵੀ ਕੀਤੇ?
ਹਾਂਜੀ, ਉਹ ਕਿਵੇਂ ਸਾਈਨ ਕੀਤੇ।
ਪ੍ਰੀਤਨਗਰ ਚ।
ਅੱਛਾ, ਅੱਜ ਬਾਬਾ ਜੀ ਹੁਣੀ ਪਹੁੰਚੇ, ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਵਿੱਚ ਵਿਆਹ ਕਰਵਾਏ ਜਾਂਦੇ ਸੀ, ਪੈਸੇ ਖਾਦੇ ਹੁੰਦੇ ਸੀ।
ਹਾਂਜੀ ਭਾਜੀ, ਉਹ ਨਾ ਪਹਿਲਾਂ ਪਹਿਲਾਂ ਨਾ ਮਤਲਬ ਇਦਾਂ ਸੀਗਾ, ਜਦੋਂ ਬਾਬਾ ਜੀ ਸੀਗੇ ਨਾ, ਜਦੋਂ ਇਹਨਾਂ ਦੇ ਮਤਲਬ ਵਿਆਹ ਮਤਲਬ ਹੁੰਦੇ ਸੀ ਬਹੁਤ ਜ਼ਿਆਦੇ, ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਕਦੇ ਦੇਖਿਆ ਨਹੀਂ, ਨਾ ਕਦੇ ਆਏ ਆ ਵੀ ਵਕੀਲ ਆਉਂਦਾ ਸੀ ਨਾਲ ਜਾਂ ਕੋਈ ਹੋਰ ਆਉਂਦਾ ਸੀ। ਸਾਨੂੰ ਤਾਂ ਇੰਨਾ ਹੀ ਪਤਾ ਲੱਗਦਾ ਸੀ ਵੀ ਜਦੋਂ ਇੱਥੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਤਿੰਨ ਤਿੰਨ ਚਾਰ ਚਾਰ ਗੱਡੀਆਂ ਆਉਂਦੀਆਂ ਸੀ ਰੋਜ਼ ਦੇ, ਤਿੰਨ ਤਿੰਨ ਚਾਰ ਚਾਰ ਵਿਆਹ ਹੁੰਦੇ ਰਹੇ ਆ।
ਅੱਛਾ ਜੀ।
ਹਾਂਜੀ।
ਤੇ ਉਹ ਫਿਰ ਅ, ਅ, ਦਕਸ਼ਨਾ ਪੈਸੇ ਵੀ ਲੈ ਜਾਂਦੇ ਸੀ?
ਨਹੀਂ, ਇਹਨਾਂ ਨੂੰ ਪਤਾ ਹੋਊਗਾ, ਆਪਾਂ ਤਾਂ ਕਦੇ ਗੁਰਦੁਆਰੇ ਚ ਆਏ ਹੀ ਨਹੀਂ ਵੀਰ ਜੀ, ਉਹ ਤਾਂ ਇਹਨਾਂ ਨੂੰ ਹੀ ਪਤਾ।
ਉਸ ਟਾਈਮ ਕਿਹੜਾ ਸੀ ਗ੍ਰੰਥੀ, ਇਹ ਸੀਗੇ ਕਿ ਹੋਰ?
ਓਕੇ ਜੀ।
ਮੈਂ ਜਥੇਦਾਰ ਕੁਲਦੀਪ ਸਿੰਘ ਜੀ ਬੋਲਦਾ ਜੀ, ਲੁਧਿਆਣੇ ਜ਼ਿਲ੍ਹੇ ਦਾ।
ਬਾਬਾ ਜੀ, ਅੱਗ ਲੱਗਦੀ ਅਸੀਂ ਤਾਂ ਮਹਾਰਾਜ।
ਹਾਂਜੀ।
ਉਹ ਮਾਤਾ, ਚੁੱਪ ਕਰ ਜਾ।
ਮਹਾਰਾਜ, ਪਤਾ ਗੱਲ ਕੀ ਹੋਈ ਆ, ਇੱਥੇ ਨਿਸ਼ਾਨ ਸਾਹਿਬ ਵੀ ਵਧਾਇਆ ਗਿਆ ਹੈਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਵੀ ਮਹਾਰਾਜ ਇੱਥੇ ਹੈ ਨਹੀਂ ਕਿ ਪ੍ਰਕਾਸ਼, ਤੇ ਇਹਨਾਂ ਨੇ ਕਹਿੰਦੇ ਵੀ ਗਾਂਹ ਜਗ੍ਹਾ ਵੇਚਣ ਲੱਗੇ ਹੈਗੇ ਆ ਸਕੂਲ ਦੇ ਵਿੱਚ। ਸਾਨੂੰ ਪਤਾ ਲੱਗਿਆ ਹੈਗਾ ਬੇਅਦਬੀ ਕੀਤੀ ਕਰਨ ਲੱਗੇ ਹੋਏ ਆ ਇੱਥੇ ਦੀ ਬੇਅਦਬੀ ਦਾ ਸਾਨੂੰ ਪਤਾ ਲੱਗਾ ਜੀ, ਤਾਂ ਪਹੁੰਚੇ ਇੱਥੇ ਜੀ। ਅੱਛਾ ਜੀ। ਦਾਨ ਨਹੀਂ ਜੀ, ਵੇਚਣ ਲੱਗੇ ਤਾਂ ਪੰਜਾਹ ਬੰਦੇ ਕਹਿਣ ਦੇ ਆ।
ਜੀ, ਕੌਣ ਕਹਿੰਦਾ ਅਸੀਂ ਕਿਸੇ ਨੂੰ ਵੇਚੀ?
ਕਰੋ, ਅੱਗ ਲੱਗਦੀ, ਅਸੀਂ ਤਾਂ ਕੁਝ ਹੋਰ ਕੀਤਾ ਸੀ। ਇਹ ਬਾਬਾ ਜੀ, ਹੁਣ ਮੈਂ ਤੁਹਾਨੂੰ ਦੱਸਾਂ ਜਗ੍ਹਾ ਵੀ ਕਿਵੇਂ ਛੱਡੀ ਸੀ। ਸਾਡਾ ਮੁੰਡਾ ਨਾ ਸ਼ਹੀਦ ਹੋ ਗਿਆ ਸੀ ਪਿੰਡ, ਹੁਣ ਮੈਂ ਤੁਹਾਨੂੰ ਦੱਸਦਾ।
ਅੱਛਾ ਜੀ।
ਜਗ੍ਹਾ ਸੀ ਢਾਈ ਸੌ ਗਜ ਦਾ ਪਲਾਟ, ਚਲੋ ਵਿਗ- ਵਿ- ਉਹ ਤੇ ਅਸੀਂ ਫਸ ਗਏ ਮਹੂ ਥਾਣੇ 'ਚ, ਤੇ ਕੰਮ ਖਰਾਬ ਹੁੰਦਾ ਹੁੰਦਾ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇੱਕ ਮਿੰਟ ਜੀ, ਗੱਲ ਕਰ ਲੈਣ ਦਿਓ।
ਨਹੀਂ ਨਹੀਂ, ਇੱਥੇ ਮਹਾਰਾਜ ਦਾ ਪ੍ਰਕਾਸ਼ ਸੀਗੇ ਵੀ ਤੁਸੀਂ ਇਹ ਲੈ ਕੇ ਗਏ ਹੋਏ ਇੱਥੋਂ?
ਹਾਂਜੀ।
ਅੱਛਾ ਜੀ, ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ।
ਉਹ ਸਾਰੇ ਲੈ ਗਏ ਆ।
ਚਾਬੀਆਂ ਲੈ ਕੇ ਆਓ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਇੱਕ ਮਿੰਟ ਰੁਕ ਜਾਓ, ਮੈਂ ਲੈ
ਠੀਕ ਹੈ ਜੀ।
ਸਿੱਧਾ ਹੋ, ਉਹ ਸਿੱਧਾ ਹੋ ਜਾ।
ਚਲੋ ਦੇਖ ਲੈਣੇ ਬਾਬਾ ਜੀ, ਫਿਰ ਆਪਾਂ ਕਰਦੇ ਹਾਂ। ਮੈਨੂੰ ਸੰਗਤ ਤੇਰੀ ਇੱਥੋਂ ਦੇ ਮਹੱਲੇ ਵਾਲੇ ਆ, ਉਹ ਸਾਰੇ ਦੱਸਦੇ ਪਏ ਵੀ ਜਗ੍ਹਾ ਇਹ ਸਕੂਲ ਨੂੰ ਵੇਚਣ ਲੱਗੇ, ਅੰਦਰ ਅੰਦਰੋਂ ਗਰਾਊਂਡ ਗੱਲ ਚੱਲਦੀ ਪਈ ਆ। ਬਾਬਾ ਜੀ, ਤੁਹਾਡੀ ਮੈਂ ਮੈਂ ਬਚਨ ਮੰਨਦਾ, ਵਾਹਿਗੁਰੂ ਜੀ, ਤੁਹਾਡੇ ਤੁਹਾਡੇ ਮੈਂ ਬਚਨ ਮੰਨਦਾ, ਅੰਦਰੋਂ ਅੰਦਰੀ ਗੱਲ ਹੋਣ ਡਈ, ਅੰਦਰੋਂ ਅੰਦਰੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਜਿੱਥੇ ਵੀ ਕੋਈ ਕਾਰਵਾਈ ਹੁੰਦੀ ਆ ਤੇ ਅਸੀਂ ਪਹੁੰਚਦੇ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜੇਂਦਰ ਦੇ ਹੇਠ ਹੀ ਕੰਮ ਕਰਦੇ ਆ, ਸੇਵਾ ਕਰਦੇ ਆ, ਜੋ ਵੀ ਹੈ। ਤੇ ਅਸੀਂ ਸਾਨੂੰ ਉੱਥੇ ਫੋਨ ਪਹੁੰਚਿਆ ਉੱਥੇ ਲ- ਛਾਉਣੀ ਦੇ ਵਿੱਚ ਸਾਨੂੰ ਵੀ ਕਹਿੰਦੇ ਵੀ ਉੱਥੇ ਇੱਕ ਨਿਸ਼ਾਨ ਸਾਹਿਬ ਸੀਗਾ, ਉਹ ਵਧਾਇਆ ਗਿਆ ਹੈਗਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਉੱਥੋਂ ਵੀ ਲਿਜਾਇਆ ਗਿਆ ਹੈਗਾ। ਤੇ ਵੀ ਅਸੀਂ ਕਿਹਾ ਵੀ ਚਲੋ ਅਸੀਂ ਦੇਖ ਕੇ ਆਉਣੇ ਆ, ਕੋਈ ਕਾਰਵਾਈ ਕਰਕੇ ਆਉਣੇ, ਦੇਖਦੇ ਵੀ ਵਾਕਈ ਸਹੀ ਗੱਲ ਆ। ਜਦੋਂ ਅਸੀਂ ਵਾਕਈ ਇੱਥੇ ਆਏ ਤੇ ਵਾਕਈ ਉਹ ਗੱਲਾਂ ਸਾਡੀਆਂ ਸੱਚ ਪੂਰੀਆਂ ਹੋ ਗਈਆਂ ਨੇ। ਤੇ ਲੇਕਿਨ ਬਹੁਤ ਘਟਨਾ ਵਾਲੀ ਗੱਲ ਹੈਗੀ ਆ ਵੀ ਜਿਹੜੇ ਮਹੱਲੇ ਵਾਲੇ ਹੋ ਕੇ ਇੱਕ ਗੁਰੂ ਘਰ ਨਹੀਂ ਸੰਭਾਲ ਸਕਦੇ, ਉਹ ਹੋਰ ਕੀ ਸੰਭਾਲਣਗੇ, ਆਪਣਾ ਪਰਿਵਾਰ ਕੀ ਸੰਭਾਲਣਗੇ? ਜਿਹੜਾ ਇੱਕ ਗੁਰੂ ਘਰ ਬਹੁਤ ਵੱਡੀ ਚੀਜ਼ ਹੈ।
ਬਾਬਾ ਜੀ, ਡਿਊਟੀ ਕਿੰਨਾ ਦੀ ਸੀ? ਕਿਹੜੇ ਗ੍ਰੰਥੀ ਸਾਹਿਬ ਸੀ?
ਇਹ ਗ੍ਰੰਥੀ ਸਾਹਿਬ ਇੱਕ ਨੇ, ਦੋ ਗ੍ਰੰਥੀ ਸਾਹਿਬ ਹੈ, ਇੱਕ ਗ੍ਰੰਥੀ ਸਾਹਿਬ ਮਰ ਗਿਆ ਹੈਗਾ ਤੇ ਇੱਕ ਪਤਾ ਨਹੀਂ ਕਿਹੜਾ ਬਾਬਾ ਸੀਗਾ, ਇੱਕ ਗ੍ਰੰਥੀ ਸਾਹਿਬ ਹੋਰ ਸੀਗਾ ਜਿਹੜਾ ਦੱਸਿਆ ਤੁਸੀਂ, ਬਾਬਾ ਜੀ ਦਾ ਭਰਾ ਸੀਗਾ ਜਿਹੜਾ, ਉਹ ਇਹ ਦੱਸਦੇ ਪਏ, ਆਪਾਂ ਨੂੰ ਨਹੀਂ ਪਤਾ ਵੀ, ਆਪਾਂ ਨੂੰ ਤਾਂ ਪਤਾ ਇੰਨਾ ਲੱਗਾ ਵੀ ਇੱਥੇ ਆਏ ਹੀ ਪਹੁੰਚੇ ਆ ਵੀ ਬੇਅਦਬੀ ਵਾਕਈ ਜਿਹੜੇ ਗੁਟਕਾ ਸਾਹਿਬ ਸੀਗੇ ਉਹ ਬਹੁਤ ਬੇਅਦਬੀ ਹੈ, ਬਹੁਤ ਮਸਤਾਨੇ ਹੋ ਚੁੱਕੇ ਸੀਗੇ, ਵੀ ਜ਼ਿਆਦਾ ਹੀ ਮਸਤਾਨੇ ਹੋ ਚੁੱਕੇ ਆ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਵੀ ਅਸੀਂ ਮਹਾਰਾਜ ਪ੍ਰਕਾਸ਼ ਜਿਹੜਾ ਹੈਗਾ ਅਸੀਂ ਲੈ ਕੇ ਗਏ ਆ ਕਿਤੇ ਉਹ ਆ- ਆ- ਆਲਮਗੀਰ ਸਾਹਿਬ। ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਉੱਥੋਂ ਆਏ ਹੋਇਆ, ਉਹ ਕਹਿੰਦੇ ਵੀ ਉਹਨਾਂ ਨੇ ਕੱਲ ਦਸ ਵਜੇ ਦਾ ਟਾਈਮ ਰੱਖਿਆ, ਕਹਿੰਦੇ ਵੀ ਇਹ ਸਕੂਲ ਅੰਦਰ ਗਰਾਊਂਡ, ਸਾਨੂੰ ਜਿੱਥੋਂ ਪਤਾ ਲੱਗਾ ਵੀ ਕਹਿੰਦੇ ਅੰਦਰ ਗਰਾਊਂਡ ਸਕੂਲ ਇਹ ਵਿਕਦਾ ਪਿਆ ਹੈਗਾ ਤੇ ਉਹ ਕਹਿੰਦੇ ਵੀ ਨਹੀਂ ਅਸੀਂ ਦਾਨ ਕਰਦੇ ਪਏ ਆ। ਇਹ ਹੁਣ ਕੱਲ ਨੂੰ ਗ- ਗੱਲਬਾਤ ਪਤਾ ਲੱਗੂ ਵੀ ਕੀ ਗੱਲਬਾਤ ਆ ਸਾਰੀ।
ਸੱਚਾਈ ਗੱਲ ਪਤਾ ਲੱਗੂ।
ਕੱਲ ਲੱਗੂ ਜੀ, ਹੁਣ ਕੱਲ ਕਮੇਟੀ ਵਾਲੇ ਆ ਰਹੇ ਆ।
ਲੁਧਿਆਣਾ ਦੇ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਨਿਹੰਗ ਸਿੰਘਾਂ ਦੇ ਵੱਲੋਂ ਪਹੁੰਚ ਕੇ ਇੱਕ ਵੱਡੇ ਜੋ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਇੱਕ ਗੁਰੂ ਘਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਘਰੋਂ ਭੱਜੇ ਹੋਏ ਮੁੰਡੇ ਕੁੜੀਆਂ ਦੇ ਵਿਆਹ ਕਰਵਾਏ ਜਾਂਦੇ ਸੀ। ਸ਼ਰੇਆਮ ਇਹਨਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਕਿਵੇਂ ਅ, ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਸਨ। ਹਾਲਾਂਕਿ ਮੌਕੇ ਤੇ ਹੀ ਜਦੋਂ ਨਿਹੰਗ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ, ਮੌਕੇ ਤੇ ਪਹੁੰਚਦੇ ਨੇ ਤੇ ਇਹਨਾਂ ਨੂੰ ਲੱਖ ਦੀਆਂ ਲਾਹਣਤਾਂ ਪਾਈਆਂ ਜਾਂਦੀਆਂ ਨੇ। ਮੌਕੇ ਤੇ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਅੰਦਰ ਇਹਨਾਂ ਦੇ ਵੱਲੋਂ ਬੇਅਦਬੀ ਵੀ ਕੀਤੀ ਗਈ ਸੀ, ਜਿਸ ਨੂੰ ਦੇਖ ਕੇ ਨਿਹੰਗ ਸਿੰਘ ਕਾਫੀ ਭੜਕ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਲਾਹਣਤਾਂ ਪਾਈਆਂ ਜਾਂਦੀਆਂ ਨੇ। ਮੌਕੇ ਤੇ ਹੋਰ ਕੀ ਕੁਝ ਵਾਪਰਿਆ ਸੀ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਦਿਲਰਾਜਪ੍ਰੀਤ ਕੌਰ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਇਸੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਸਾਡੀ ਕਸਟਡੀ ਦੇ ਵਿੱਚ ਹੈ।
ਹਾਂਜੀ, ਕੀ
ਠੀਕ ਹੈ, ਇਹ ਮਾਤਾ ਜੀ ਵਿਆਹ ਕਰਾਉਂਦੇ ਸੀਗੇ, ਕੋਰਟ ਦੇ ਵਿੱਚ ਮੰਨ ਕੇ ਵੀ ਆਏ ਨੇ। ਆਹ ਦੇਖੋ ਉਹਨਾਂ ਦੀ ਕਾਪੀ ਕੋਰਟ ਦੀ, ਜਿਹੜੀ ਇਹਨਾਂ ਤੇ ਗਵਾ- ਅ, ਗਵਾਹੀ ਆ, ਉਹਦੀ ਕਾਪੀ ਹੈਗੀ ਆ ਕੋਰਟ ਦੀ, ਠੀਕ ਹੈ, ਸਾਡੇ ਕੋਲ। ਇਹਨਾਂ ਨੇ ਖੁਦ ਮੰਨੇ ਆ ਵੀ ਮੈਂ ਵਿਆਹ ਕਰਾਉਂਦੀ ਰਹੀ ਆ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਨਹੀਂ ਕਰਾਉਂਦੀ। ਸਾਰਾ ਮਹੱਲਾ ਸਾਡੇ ਘਰੇ ਗਿਆ, ਉਹ ਵੀਡੀਓ ਸਾਡੇ ਕੋਲ ਆ, ਉਹ ਹਾਲੇ ਸਾਨੂੰ ਮਿਲ ਨਹੀਂ ਰਹੀ ਬੱਚਿਆਂ ਦੇ ਕੋਲ ਆ, ਕਿਉਂਕਿ ਬੱਚੇ ਇਸ ਵਕਤ ਉਹ ਹੈ।
ਹੁਣ ਬਾਬਾ ਜੀ ਦਾ ਸਰੂਪ ਕਿੱਥੇ?
ਜੀ, ਉਹ ਅਸੀਂ ਆਲਮਗੀਰ ਸਾਹਿਬ ਉੱਥੇ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾ ਦਿੱਤਾ।
ਹਾਂਜੀ।
ਠੀਕ ਹੈ, ਜਿਹੜਾ ਅ, ਗੁਰੂ ਮਹਾਰਾਜ ਜੀ ਦਾ ਸਰੂਪ ਸੀਗਾ, ਕਮੇਟੀ ਵਾਲਿਆਂ ਨੇ ਸਾਨੂੰ ਕਿਹਾ ਅਸੀਂ ਉੱਥੇ ਜਮ੍ਹਾਂ ਕਰਵਾ ਆਏ ਹਾਂ।
ਹਾਂਜੀ।
ਠੀਕ ਹੈ, ਉਹਨਾਂ ਨੇ ਕਿਹਾ ਵੀ ਤੁਹਾਡੇ ਪ੍ਰਬੰਧ ਨਹੀਂ ਪੂਰੇ ਗਏ ਤੇ ਤੁਸੀਂ ਇਹ ਜਿਹੜਾ ਹੈ ਵੀ ਗੁਰਦੁਆਰਾ ਸਾਹਿਬ ਅ, ਨਹੀਂ ਚਲਾ ਸਕਦੇਗੇ। ਅਸੀਂ ਇਹਨਾਂ ਸਾਰਿਆਂ ਨੂੰ ਕਿਹਾ ਤੁਸੀਂ ਚੱਲੋ, ਕੋਈ ਸਾਡੇ ਨਾਲ ਨਹੀਂ ਚੱਲਿਆ।
ਮੈਂ ਕਹਿੰਦੇ ਵੀ ਫਰਜ਼ੀ ਵਿਆਹ ਕੀਤੇ ਜਾਂਦੇ ਸੀ।
ਉਹ ਇਹ ਕਰਦੇ ਸੀ ਜੀ, ਅਸੀਂ ਨਹੀਂ ਕਰਦੇ।
ਪਤਾ।
ਦੋ ਵਾਰ ਤਾਂ ਉਹ ਆਏ ਤੇ ਦੋ ਵਾਰੀ ਆਲਮਗੀਰ ਸਾਹਿਬ ਵਾਲੇ ਆਏ ਨੇ ਇੱਥੇ। ਸ਼ਿਕਾਇਤ ਤੇ ਚੈੱਕ, ਸ਼ਿਕਾਇਤ ਵੀ ਅਸੀਂ ਨਹੀਂ ਕੀਤੀ, ਉਹ ਚੈੱਕ ਕਰਕੇ।